ਸਾਬ ਦੇ ਪਰਿਵਾਰ ਦੇ ਨਾਲ ਮੈਂ ਦੁੱਖ ਸਾਂਝਾ ਕਰਨ ਲਈ ਆਜਾਇਆ ਜੀ ਸਰ ਉਹਨਾਂ ਦੇ ਬੱਚਿਆਂ ਦੇ ਨਾਲ ਉਹਨਾਂ ਦੇ ਭਾਈ ਸਾਹਿਬ ਦੇ ਨਾਲ ਜਰਾ ਮਿਲਣਾ ਹੋਇਆ ਔਰ ਜਿਸ ਪ੍ਰਕਾਰ ਦਿਓ ਦਲੇਰ ਆਦਮੀ ਸੀ ਉਹਨਾਂ ਨੂੰ ਪੁਲਿਸ ਔਰ ਪ੍ਰਸ਼ਾਸਨ ਨੂੰ ਵੀ ਪਤਾ ਸੀ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ ਲਗਾਤਾਰ ਉਹਨਾਂ ਨੂੰ ਧਮਕੀਆਂ ਔਰ ਫਰੋਟੀਆਂ ਉਹਨਾਂ ਕੋਲ ਮੰਗੀਆਂ ਜਾ ਰਹੀਆਂ ਸੀ ਉਹਦੇ باوجود ਵੀ ਪੁਲਿਸ ਦੇ ਕੰੰਤੇ ਜੋਣੀ ਰਹੇਗੀ ਇਹ ਬਹੁਤ ਹੀ ਦੁਰਭਾਗ્યਪੂਰਨ ਹੈ। ਪਰ ਕਈ ਤਰ੍ਹਾਂ ਦੇ ਸਰਕਾਰ ਦੇ ਉੱਤੇ ਵੀ ਪ੍ਰਸ਼ਾਸਨ ਤੇ ਵੀ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਵੀ ਇਹ ਸਵਾਲ ਖੜੇ ਕਰਦਾ। ਵੈਸੇ ਤੇ ਜਦ ਦੀ ਇਹ ਸਰਕਾਰ ਬਣੀ ਹੈ ਲਗਭਗ 4 ਸਾਲ ਇਹਨੂੰ ਕੰਪਲੀਟ ਹੋਣ ਜਾ ਰਹੇ ਨੇ। ਅਗਰ ਲੜੀਵਾਰ ਦੇਖਿਆ ਜਾਏ ਭਾਜੀ ਤੇ ਕੋਈ ਵੀ ਜਿਸ ਤੁਸੀਂ ਅਗਰ ਇਕੱਲੇ ਕਬੱਡੀ ਖਿਡਾਰੀਆਂ ਨੂੰ ਗਿਣ ਲਓ ਜੀ ਕਿ ਕਿੰਨੇ ਵੱਡੀ ਖਿਲਾੜੀਆਂ ਦੀ హత్య ਹੋਈ ਹੈ ਔਰ ਟਾਰਗੇਟ ਕਿਲਿੰਗ ਹੋਈ ਹੈ। ਹੂੰ। ਔਰ ਇਹ ਵਿਸ਼ੇਸ਼ ਕਰਕੇ ਪਾਰਟੀ ਨਾਲ ਜੁੜਿਆ ਹੋਇਆ ਵਿਅਕਤੀ ਸੀ। ਸੇਵਾ ਕਰ ਰਿਆ ਸੀ ਆਮ ਆਦਮੀ ਪਾਰਟੀ। ਉਹ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ पाए। ਜਗਰਾਉਂ ਦੀ ਉਹਨਾਂ ਦੀ ਐਮਐਲਏ ਉਹਦੇ ਸਕੇ ਭਤੀਜੇ ਨੂੰ ਮਾਰ ਦੇਣਾ ਔਰ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਲਲਕਾਰੇ ਮਾਰਨੇ ਕਿ ਜਾਓ ਖੇਤਾਂ 'ਚ ਪਿਆ ਜਾ ਕੇ ਚੁੱਕ ਲਿਓ। ਇਸ ਪ੍ਰਕਾਰ ਦੇ ਕਿੰਨੇ ਕ ਕੇਸ ਖੜਾਈਏ। ਪਰ ਮੈਂ ਦੇਖ ਰਿਹਾ ਸੀ ਜੱਦਾ ਨਮਾਸਾਲ ਚੜਿਆ ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਹੱਤਿਆ ਨਹੀਂ ਹੋ ਰਹੀ ਇਹਦੇ ਤੋਂ ਇਹ ਲੱਗਦਾ ਹੈ ਕਿ ਇਹ ਸਰਕਾਰ ਕਾਨੂੰਨ ਦਾ ਰਾਜ ਦੇਣ ਚ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਜਿਸ ਤਰੀਕੇ ਦੀਆਂ ਗੱਲਾਂ ਅੱਜ ਇੱਥੇ ਮੈਨੂੰ ਸੁਣਨ ਚ ਮਿਲੀਆਂ ਲੋਕਾਂ ਦਾ ਵੀ ਵਿਸ਼ਵਾਸ ਡਗਮਗਾ ਰਿਹਾ ਹੈ ਔਰ ਲੋਕਾਂ ਨੂੰ ਇਹ ਲੱਗਦਾ ਪੰਜਾਬੀਆਂ ਨੂੰ ਇਹ ਲੱਗਦਾ ਹੈ ਇਹ ਬਾਰਡਰ ਦਾ ਏਰੀਆ ਹੈ ਇਨ ਅਨੇਕ ਲੜਾਈਆਂ ਦਾ ਸੰਤਾਪ ਵੀ ਸੀ ਐ ਔਰ ਪਾਰਟੀਸ਼ਨ ਨੂੰ ਵੀ ਇਨਾ ਲੋਕਾਂ ਨੇ ਆਪਣੇ ਪਿੰਡੇ ਤੇ ਪੂਰੀ ਤਰ੍ਹਾਂ ਹੰਡਾਇਆ 84 ਵੀ ਇਨਾਂ ਨੇ ਦੇਖਿਆ ਇਹ ਉਹਨਾਂ ਉਸ ਵੇਲੇ ਨਹੀਂ ਹਿੱਲੇ ਸੀ ਜਿਨ੍ਹਾਂ ਅੱਜ ਹੀ ਲਵੇ ਲੱਗਦੇ ਨੇ ਉਹਦਾ ਪਿੱਛੇ ਕਾਰਨ ਹੈ ਕਿ ਨਾ ਹੀ ਅੱਜ ਸਰਕਾਰ ਤੇ ਵਿਸ਼ਵਾਸ ਬਚਿਆ ਨਾ ਹੀ ਪੁਲਿਸ ਪ੍ਰਸ਼ਾਸਨ ਤੇ ਮੈਨੂੰ ਬੜੇ ਕਸ਼ਟ ਨਾਲ ਕਹਿਣਾ ਪਿਆ ਲੇਕਿਨ ਪੁਲਿਸ ਪ੍ਰਸ਼ਾਸਨ ਬੜਾ ਯੋਗ ਹੈ ਉਹਨਾਂ ਨੇ ਕਾਲੇ ਦੌਰ ਤੋਂ ਵੀ ਪੰਜਾਬ ਨੂੰ ਕੱਢਿਆ ਆਖਿਰ ਐਸੀਆਂ ਕੌਣ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਆਪਣੇ ਹੱਥਾਂ ਨਾਲ ਆਪਣਾ ਚਮਨ ਉਜਾੜ ਰਹੀਆਂ ਨੇ ਇਹ ਇੱਛਾ ਸ਼ਕਤੀ ਲੱਗਦੀ ਹੈ ਤੁਹਾਨੂੰ ਪੁਲਿਸ ਨੂੰ ਮੈਨੂੰ ਇੱਛਾ ਸ਼ਕਤੀ ਨਾਂ ਦੀ ਤਾਂ ਕੋਈ ਚੀਜ਼ ਨਹੀਂ ਲੱਗਦੀ ਸਰਕਾਰ ਜਿਹਨਾਂ ਦੀ ਹੈ ਉਹਨਾਂ ਦੀ ਇੱਛਾ ਸ਼ਕਤੀ ਨਹੀਂ ਲੱਗਦੀ ਐਸੀਆਂ ਕਿਹੜੀਆਂ ਫੋਰਸਿਸ ਨੇ ਜਿਨ੍ਹਾਂ ਨੇ ਪੁਲਿਸ ਦੇ ਹੱਥ ਨੂੰ ਬੰਨੇ ਹੋਏ ਨੇ ਹਰਾਨੇ ਅਜੋ ਚੇਚੇ ਤੌਰ ਤੇ ਪੰਜਾਬ ਪ੍ਰਧਾਨਗੀ ਮਨਜੁਗ ਸ਼੍ਰੀ ਯਸ਼ਵੀ ਸ਼ਰਮਾ ਜੀ ਵੀ ਜੋ ਪਿਛਲੇ ਕੁਝ ਦਿਨ ਪਹਿਲਾਂ ਸਰਪੰਚ ਸਾਹਿਬ ਜੀ ਜਿਹੜੀ ਅਚਾਨਕ ਬੜੀ ਬੇਹਿਰਮੀ ਦੇ ਨਾਲ ਜਿਹੜਾ ਉਹ ਗੈਂਗਸਟਰਾਂ ਵੱਲੋਂ ਕਤਲ ਕੀਤਾ ਗਿਆ ਅੱਜ ਤਰਨਤਾਰਨ ਦੇ ਵਿੱਚ ਲੋਕਾਂ ਦਾ ਸਹਿਮ ਦਾ ਮੌਲ ਬਣ ਚੁੱਕਾ ਹੈ ਮੈਂ ਬੜੀ-ਬੜੀ ਵਾਰਾਂ ਪਹਿਲਾਂ ਵੀ ਬੇਨਤੀ ਕੀਤੀ ਤੁਹਾਡੇ ਮਾਧਿਅਮ ਰਹੀਂ ਕਿ ਤਰਨਤਾਰਨ ਦੇ ਵਿੱਚ ਇੱਕ ਦਿਨ ਦੇ ਵਿੱਚ ਲਗਾਤਾਰ ਤਿੰਨ-ਤਿੰਨ ਕਤਲ ਹੋਣੇ ਲਗਾਤਾਰ ਗੋਲੀਆਂ ਚੱਲਣੀਆਂ ਇਹ ਤਾਲਿਬਾਨ ਨਾਲੋਂ ਕੁਤੇ ਘੱਟ ਨਹੀਂ ਰਹਿ ਗਏ ਲੋਕ 6 ਵਜੇ ਤੋਂ ਬਾਹਰ ਨਿਕਲਣਾ ਚਾਹੇ ਸ਼ਹਿਰ ਵਾਸੀ ਲਾਲੂ ਚਾਹੇ ਵਪਾਰਕ ਅਦਾਰੇ ਲਾਲੂ ਵਪਾਰ ਕਰਨ ਵਾਲੇ ਲਾਲੂ ਪਿੰਡਾਂ 'ਚ ਜਿਹੜੇ ਹਾਲਾਤ ਬਣ ਚੁੱਕੇ ਐ ਉਹ ਬਦਨ ਨਾਲੋਂ ਬਦਤਰ ਹੋ ਚੁੱਕੇ ਐ ਕਾਨੂੰਨਾਂ ਦੀ ਕੋਈ ਵਿਵਸਥਾ ਹੀ ਨਹੀਂ ਪ੍ਰਧਾਨ ਜੀ ਸਮੁੱਚੇ ਪਰਿਵਾਰ ਦੇ ਨਾਲ ਮਿਲੇ ਤੇ ਉਹ ਦੱਸ ਰਹੇ ਸੀ ਕਿ ਪਿਛਲੇ 2 ਸਾਲਾਂ ਤੋਂ ਲਗਾਤਾਰ ਜਿਹੜਾ ਪਰਿਵਾਰ ਪੀੜਿਤ ਕਿਸੇ ਵੀ ਪ੍ਰਸ਼ਾਸਨਿਕ ਤੌਰ ਤੇ ਕਿਸੇ ਵੱਲੋਂ ਸੁਣਿਆ ਨਹੀਂ ਗਿਆ ਇਹ ਹਾਲਾਤ ਬਣ ਚੁੱਕੇ ਅੱਜ ਤੇ ਇਸ ਕਰਕੇ ਸਿਰਫ ਦਲੀਏ ਬੈਠੇ ਦੇ ਵਿੱਚ ਇਹ ਜਿਹੜੀ ਸੋਚਣ ਵਾਲੀ ਗੱਲ ਹੈ ਕਿ ਇੰਨਾ ਹਾਲਾਤਾਂ ਨੂੰ ਜਿਹੜੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵਿਸ਼ਵਾਸ ਦੇ ਨਾਲ ਲਿਆਂਦਾ ਸੀ ਜਿੰਨਾ ਤਾਂ ਕੰਮ ਆ ਕਾਨੂੰਨ ਦੀ ਵਿਵਸਥਾ ਨੂੰ ਠੀਕ ਕਰਨਾ ਅੱਜ ਉਹ ਇੰਨਾ ਕਾਨੂੰਨੀ ਵਿਵਸਥਾ ਦੇ ਹਾਲਾਤਾਂ ਤੋਂ ਪੂਰੀ ਤਰ੍ਹਾਂ ਭੱਜ ਗਿਆ ਥੈਂਕ ਯੂ